ਜਦੋਂ ਵੀ ਛੋਟੀ ਭੈਣ ਦੇ ਰਿਸ਼ਤੇ ਦੀ ਗੱਲ ਚੱਲਦੀ ਮੇਰੀ ਤੇ ਬਾਪੂ ਦੀ ਇੱਕੋ ਗੱਲ ਤੇ ਬਹਿਸ ਹੋ ਜਾਂਦੀ ਮੈਂ ਕਹਿੰਦਾ ਘਰ ਵੱਡਾ ਲੱਭੀਏ ਇੱਕ ਵਾਰ ਕਰਜ਼ਾ ਚੁੱਕ ਲਾਂਗੇ ਮੁੜ ਕੇ ਤਾਂ ਸਾਰੀ ਉਮਰ ਰਾਜ ਕਰੂਗੀ ਸਾਡੀ ਭੈਣ ਪਰ ਬਾਪੂ ਇੱਕੋ ਗੱਲ ਹੀ ਅੜ ਜਾਇਆ ਕਰੇ ਪੁੱਤ ਧੀ ਆਪਣੇ ਤੋਂ ਛੋਟੇ ਕਰ ਵਿਆਹੀਦੀ ਹੁੰਦੀ ਐ ਸਾਰੀ ਉਮਰ ਇੱਜ਼ਤ ਕਰਦੀ ਐ ਅਗਲੇ ਪਰ ਜਿੱਦ ਮੇਰੀ ਪੁੱਗ ਗਈ ਦੋ ਕਿੱਲੇ ਵਿੱਚੀ ਟਰਾਲੀਆਂ ਭਰ ਕੇ ਸਮਾਨ ਦੀਆਂ ਭੇਜੀਆਂ ਪਰ ਭੈਣ ਜਦੋਂ ਵੀ ਆਈ ਅੱਖਾਂ ਵਿੱਚ ਹੰਝੂ ਲੈ ਕੇ ਆਈ ਬਾਪੂ ਤਾਂ ਇਸ ਦੁਨੀਆ ਤੇ ਨਹੀਂ ਰਿਹਾ ਪਰ ਅੱਜ 10 ਸਾਲ ਬਾਅਦ ਵੀ ਉਸ ਦੀਆਂ ਗੱਲਾਂ ਕੰਨਾਂ ਵਿੱਚ ਵੱਜਦੀਆਂ ਨੇ ਪੁੱਤ ਸੁਖ ਕਰਮਾ ਦਾ ਹੁੰਦਾ ਹੈ ਭੁੱਖੇ ਢਿੱਡ ਨੂੰ ਬੰਦਾ ਰਜਾ ਲੈਂਦਾ ਪਰ ਨੀਤ ਦੇ ਭੁੱਖਿਆਂ ਨੂੰ ਰੱਬ ਵੀ ਨਹੀਂ ਦੇ ਜਾ ਸਕਦਾ